ਉਹ ਕਿਰਨ, ਲੈ ਵਾ ਯਾਰ ਟਿਫਨ, ਕਿੰਨਾ ਕੁ ਟਾਈਮ ਲੱਗਣਾ? ਜਾ ਕੇ ਮੈਂ ਦੁਕਾਨ ਖੋਲਣੀ ਆ, ਰੋਜ਼ ਲੇਟ ਕਰਾ ਦਿੰਨੀ ਆ ਤੂੰ।
ਹਾਂਜੀ ਨਵ, ਆਈ।
ਆਈ।
ਨਵ, ਆ ਲਓ ਫੜੋ ਟਿਫਨ। ਨਾਲੇ ਤੁਸੀਂ ਕੀ ਕਹਿਣ ਡੇ ਕਿ ਮੈਂ ਤੁਹਾਨੂੰ ਰੋਜ਼ ਲੇਟ ਕਰਾ ਦਿੰਨੀ ਆ? ਲੇਟ ਤੇ ਤੁਸੀਂ ਆਪੇ ਹੋਣਾ ਵਾ ਜਦੋਂ ਸਾਰੇ ਘਰ ਦੇ ਕੰਮ ਮੈਨੂੰ ਕੱਲੀ ਨੂੰ ਕਰਨੇ ਪੈਂਦੇ ਆ। ਨਾਲੇ ਮੈਂ ਮਸ਼ੀਨ ਥੋੜਾ ਵਾ ਜਿਹੜੇ ਸਾਰੇ ਘਰ ਦੇ ਕੰਮ ਫਟਾਫਟ ਕਰਦੀ ਜਾਵਾਂ।
ਕਿਰਨ, ਹੱਦ ਹੋ ਗਈ ਆ ਤੇਰੇ ਵਾਲੀ ਵੀ। ਜੇ ਕੰਮ ਤੂੰ ਨਹੀਂ ਕਰਨੇ ਤੇ ਫਿਰ ਕਿੰਨੇ ਕਰਨੇ ਆ?
ਕਿਉਂ ਨਾ ਮੈਂ ਇਕੱਲੀ ਕੰਮ ਕਿਉਂ ਕਰਾਂ? ਮੰਮੀ ਵੀ ਸਾਰਾ ਦਿਨ ਮੰਜੀ ਤੇ ਵਿਹਲੇ ਬੈਠੇ ਰਹਿੰਦੇ ਆ, ਉਹ ਵੀ ਤਾਂ ਕੰਮ ਕਰਾ ਹੀ ਸਕਦੇ ਆ ਮੇਰੇ ਨਾਲ।
ਉਹ ਵੇਖ ਕਿਰਨ, ਘਰ ਦੇ ਕਿਤੇ ਕਿੰਨੇ ਕੁ ਕੰਮ ਹੁੰਦੇ ਆ ਜਿਹੜੀ ਤੂੰ ਇਕੱਲੀ ਨਹੀਂ ਕਰ ਸਕਦੀ। ਸਾਰੀ ਉਮਰ ਮੰਮੀ ਨੇ ਘਰ ਦੇ ਕੰਮ ਹੀ ਕੀਤੇ ਆ, ਆਹ ਉਮਰ ਥੋੜੀ ਹੁਣ ਉਹਨਾਂ ਦੀ ਕੰਮ ਕਰਨ ਦੀ। ਨਾਲ ਜੇ ਤੇਰੇ ਹੁੰਦੇ ਮੰਮੀ ਨੇ ਹੁਣ ਸੁੱਖ ਨਹੀਂ ਲਿਆ ਤੇ ਫਿਰ ਲੈਣਾ ਕਦੋਂ ਆ?
ਨਵ, ਤੁਹਾਨੂੰ ਆਪਣੀ ਮਾਂ ਦੇ ਸੁੱਖ ਦੀ ਬੜੀ ਚਿੰਤਾ ਵਾ, ਕਦੀ ਮੇਰੇ ਸੁੱਖ ਬਾਰੇ ਵੀ ਸੋਚ ਲਿਆ ਕਰੋ।
ਉਹ ਕਿਰਨ, ਤੈਨੂੰ ਐਦਾਂ ਕਿਉਂ ਲੱਗਦਾ ਆ ਕਿ ਮੈਂ ਤੇਰੀ ਫਿਕਰ ਨਹੀਂ ਕਰਦਾ?
ਨਵ, ਮੈਂ ਸਹੀ ਕਹਿਣ ਡਈ ਆ, ਤੁਹਾਨੂੰ ਮੇਰੀ ਮਾਸਾ ਫਿਕਰ ਨਹੀਂ ਹੈਗੀ।
ਉਹ ਕਿਰਨ, ਤੈਨੂੰ ਤੇ ਪਤਾ ਨਹੀਂ ਐਦਾਂ ਕਿਉਂ ਲੱਗੀ ਜਾਂਦਾ ਕਿ ਮੈਨੂੰ ਤੇਰੀ ਫਿਕਰ ਨਹੀਂ ਆ। ਚੱਲ ਜੇ ਤੈਨੂੰ ਇਸ ਗੱਲ ਦੀ ਟੈਨਸ਼ਨ ਆ ਨਾ ਕਿ ਮੈਂ ਤੇਰੀ ਫਿਕਰ ਨਹੀਂ ਕਰਦਾ, ਤੇ ਆਪਾਂ ਇਦਾਂ ਕਰਦੇ ਆ, ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਕੰਮ ਵਾਲੀ ਰੱਖ ਲੈਨੇ ਆ, ਫਿਰ ਉਹਨੇ ਸਾਰੇ ਘਰ ਦੇ ਕੰਮ ਕਰ ਲਿਆ ਕਰਨੇ ਆ ਤੇ ਤੂੰ ਵਿਹਲੀ ਰਹਿ ਲਿਆ ਕਰੀਂ, ਤੂੰ ਨਾ ਕਰਿਆ ਕਰੀਂ ਕੋਈ ਕੰਮ।
ਨਹੀਂ ਨਹੀਂ ਨਵ, ਉਹਦੀ ਕੋਈ ਜ਼ਰੂਰਤ ਨਹੀਂ ਹੈਗੀ। ਉਹਨੂੰ ਕਿੰਨੇ ਪੈਸੇ ਦੇਣੇ ਪੈਣੇ ਆ?
ਉਹ ਕਿਰਨ, ਤੂੰ ਇਸ ਗੱਲ ਦੀ ਚਿੰਤਾ ਨਾ ਕਰਕੇ ਉਹਨੂੰ ਕਿੰਨੇ ਪੈਸੇ ਦੇਣੇ ਪੈਣੇ, ਪੈਸੇ ਉਹਨੂੰ ਮੈਂ ਦੇਣੇ ਆ, ਤੂੰ ਬਸ ਆਰਾਮ ਕਰਿਆ ਕਰੀਂ ਫਿਰ।
ਨਹੀਂ ਨਹੀਂ ਨਵ, ਛੱਡੋ ਹੁਣ ਇਹਨਾਂ ਗੱਲਾਂ ਨੂੰ। ਆਲੋ ਫੜੋ ਰੋਟੀ ਵਾਲਾ ਡੱਬਾ ਤੇ ਜਾਓ ਜਾ ਕੇ ਦੁਕਾਨ ਖੋਲੋ। ਅੱਗੇ ਕਿੰਨਾ ਲੇਟ ਹੋ ਗਏ ਤੁਸੀਂ।
ਲੇਟ ਤੇ ਕਹਿੰਦੇ ਮੈਂ ਰੋਜ਼ ਹੋ ਜਾਂਦਾ ਆ, ਅੱਜ ਕਿਹੜਾ ਨਵਾਂ ਹੋਣਾ ਆ। ਚੱਲ ਠੀਕ ਆ, ਮੈਂ ਹੁਣ ਚੱਲਿਆ ਤੇ ਮੰਮੀ ਦਾ ਧਿਆਨ ਰੱਖੀ ਤੂੰ।
ਠੀਕ ਹੈ ਨਾ, ਧਿਆਨ ਤੇ ਮੈਂ ਚੰਗੀ ਤਰ੍ਹਾਂ ਰੱਖਾਂਗੀ। ਮੈਨੂੰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ। ਮੈਂ ਨਹੀਂ ਕਰਦੀ ਕੰਮ ਹੁਣ ਕੋਈ ਵੀ, ਕੰਮ ਤੇ ਸਾਰੇ ਮੰਮੀ ਕਰਨਗੇ। ਕੀ ਕਰਾਂ? ਹਾਂ, ਆ ਗਿਆ ਆਈਡੀਆ।
ਚੱਲ ਸਬਜ਼ੀ ਤੇ ਬਣ ਗਈ ਆ, ਹੁਣ ਮੈਂ ਇਦਾਂ ਕਰਦੀ ਆ, ਆਟਾ ਗੁੰਨ ਕੇ ਤੇ ਫਟਾਫਟ ਰੋਟੀਆਂ ਪਕਾ ਲੈਣੀ ਆ।
ਮੰਮੀ, ਰੋਟੀ ਲਿਆਓ, ਭੁੱਖ ਬੜੀ ਲੱਗੀ ਆ।
ਪੁੱਤ, ਸਬਜ਼ੀ ਬਣ ਗਈ ਆ, ਬਸ ਮੈਂ ਰੋਟੀ ਲਾਉਣ ਲੱਗੀ ਆ।
ਮੰਮੀ ਜੀ, ਟਾਈਮ ਵੇਖੋ ਕਿੰਨਾ ਹੋ ਗਿਆ ਤੇ ਅਜੇ ਤੱਕ ਤੁਹਾਡੇ ਕੋਲ ਰੋਟੀ ਨਹੀਂ ਪੱਕੀ।
ਪੁੱਤ, ਮੈਨੂੰ ਵੀ ਪਤਾ ਇਸ ਗੱਲ ਦਾ ਟਾਈਮ ਬੜਾ ਹੋ ਗਿਆ ਵਾ, ਪਰ ਸਾਰੇ ਕੰਮ ਕਰਨ ਵਾਲੇ ਪਏ ਸੀ। ਮੈਂ ਹੁਣੇ ਵਿਹਲੀ ਹੋਈ ਆ ਕੰਮ ਕਾ ਕੇ, ਸਬਜ਼ੀ ਬਣੀ ਆ, ਤੂੰ 2 ਮਿੰਟ ਰੁਕ, ਮੈਂ ਹੁਣੇ ਰੋਟੀ ਲਾ ਦਿੰਨੀ ਆ।
ਪਰ ਮੰਮੀ ਜੀ, ਜੇ ਸਾਰੇ ਕੰਮ ਤੁਸੀਂ ਕਰਨ ਡਏ ਹੋ ਸਵੇਰ ਦੇ, ਫਿਰ ਭਾਬੀ ਕੀ ਕਰਨ ਡਏ ਨੇ? ਉਹ ਕਿੱਥੇ ਨੇ?
ਪੁੱਤ, ਭਾਬੀ ਤੇਰੀ ਕਮਰੇ 'ਚ ਆ, ਮੈਨੂੰ ਲੱਗਦਾ ਉਹ ਠੀਕ ਨੀ ਗੀ।
ਪਰ ਮੰਮੀ, ਭਾਬੀ ਨੂੰ ਕੀ ਹੋ ਗਿਆ?
ਪੁੱਤ, ਇਸ ਗੱਲ ਦਾ ਤੇ ਮੈਨੂੰ ਵੀ ਨਹੀਂ ਪਤਾ ਕੀ ਹੋਇਆ ਵਾ। ਚੱਲ ਤੂੰ ਕੀ ਲੈਣਾ ਇਸ ਗੱਲ ਤੋਂ, ਜਾ ਤੂੰ ਅੰਦਰ ਜਾ ਕੇ ਬਹਿ, ਮੈਂ ਤੇਰੇ ਲਈ ਰੋਟੀ ਲੈ ਕੇ ਆਉਣੀ ਆ।
ਠੀਕ ਹੈ ਮੰਮੀ, ਛੇਤੀ ਰੋਟੀ ਲੈ ਕੇ ਆਓ, ਮੈਨੂੰ ਭੁੱਖ ਬੜੀ ਲੱਗੀ ਆ।
ਚੱਲ ਕੋਈ ਨਹੀਂ, ਮੈਂ ਲਿਆਉਣੀ ਆ ਹੁਣੇ ਰੋਟੀ।
ਵੇਖਿਆ, ਮੇਰੀ ਸਕੀਮ ਕਾਮਯਾਬ ਹੋ ਗਈ। ਮੰਮੀ ਸਵੇਰ ਦੇ ਸਾਰੇ ਕੰਮ ਆਪ ਹੀ ਕਰਨ ਡੇ ਆ। ਮੈਂ ਰੋਜ਼ ਹੀ ਇਦਾਂ ਦਾ ਕੋਈ ਬਹਾਨਾ ਲਾ ਲੈਣਾ ਕਰਨਾ ਵਾ।
ਚਾਚੀ ਜੀ, ਘਰੇ ਹੀ ਹੋ?
ਆ ਜਾ ਕਵਲ ਪੁੱਤ, ਲੰਘ ਗਿਆ, ਮੈਂ ਘਰੇ ਹੀ ਆ, ਇੱਥੇ ਬਹਿ ਤੂੰ, ਮੈਂ ਆਈ ਆ ਹੁਣੇ ਹੀ।
ਚਾਚੀ ਜੀ, ਕੀ ਕਰੀ ਜਾਂਦੇ ਸੀ?
ਕੁਝ ਨਹੀਂ ਪੁੱਤ, ਕਰਨਾ ਕੀ ਸੀ, ਭਾਂਡੇ ਸਾਫ਼ ਕਰਨ ਡਈ ਹਾਂ।
ਚਾਚੀ ਜੀ, ਨੂੰਹ ਰਾਣੀ ਕਿੱਥੇ ਆ? ਨਾਲੇ ਜੇ ਤੁਸੀਂ ਸਾਰੇ ਕੰਮ ਕਰਨੇ ਸੀ ਤੇ ਫਿਰ ਮੁੰਡੇ ਦਾ ਵਿਆਹ ਕਿਉਂ ਕੀਤਾ?
ਪੁੱਤ, ਘਰ ਦੇ ਕੰਮ ਕਿੰਨੇ ਕੁ ਹੁੰਦੇ ਆ, ਸਾਰੇ ਘਰ ਦੇ ਕੰਮ ਤੇ ਕਿਰਨ ਵਿਚਾਰੀ ਕਰਦੀ ਸੀ। ਉਹ ਤੇ ਅੱਜ ਠੀਕ ਨਹੀਂ ਸੀ, ਤਾਂ ਮੈਂ ਘਰ ਦੇ ਸਾਰੇ ਕੰਮ ਕਰਨ ਡਈ ਹਾਂ, ਨਹੀਂ ਤੇ ਉਹੀ ਵਿਚਾਰੀ ਕੰਮ ਕਰਦੀ ਸਾਰੇ।
ਠੀਕ ਹੈ ਚਾਚੀ ਜੀ। ਰੱਬਾ, ਕਿਤੇ ਮੈਨੂੰ ਵੀ ਇੰਨੀ ਚੰਗੀ ਸੱਸ ਮਿਲਦੀ ਜਿਹੜੀ ਮੈਨੂੰ ਆਪਣੀਆਂ ਧੀਆਂ ਵਾਂਗੂ ਰੱਖਦੀ, ਜਿੱਦਾਂ ਚਾਚੀ ਕਿਰਨ ਨੂੰ ਰੱਖਦੀ ਆ।
ਕਵਲ ਪੁੱਤ, ਕੀ ਸੋਚਣ ਲੱਗ ਪਈ ਆ?
ਕੁਝ ਨਹੀਂ ਚਾਚੀ ਜੀ, ਮੈਂ ਕੀ ਸੋਚਣਾ, ਮੈਨੂੰ ਇਹ ਦੱਸੋ ਕਿਰਨ ਭਾਬੀ ਕਿੱਥੇ ਆ?
ਪੁੱਤ, ਉਹ ਅੰਦਰ ਹੀ ਹੋਣੀ ਆ ਆਪਣੇ ਕਮਰੇ 'ਚ। ਨਾਲੇ ਕੀ ਕੰਮ ਪੈ ਗਿਆ ਕਿਰਨ ਨਾਲ?
ਚਾਚੀ ਜੀ, ਮੇਰੇ ਨਾਲ ਵੀਰ ਦਾ ਵਿਆਹ ਵਾ ਤੇ ਮੈਂ ਭਾਬੀ ਕੋਲੋਂ ਮਹਿੰਦੀ ਲਵਾਉਣ ਆਈ ਆ, ਪਰ ਤੁਸੀਂ ਕਹਿੰਦੇ ਹੋ ਕਿ ਭਾਬੀ ਠੀਕ ਨਹੀਂ ਆ, ਉਹ ਮੇਰੇ ਮਹਿੰਦੀ ਕਿੱਦਾਂ ਲਾਉਣਗੇ ਫਿਰ?
ਜਾ ਪੁੱਤ, ਚੱਲ ਜਾ ਅੰਦਰ, ਆਪੇ ਲਾ ਦਿੰਦੀ ਆ ਕਿਰਨ ਮਹਿੰਦੀ, ਇਹ ਕਿਤੇ ਕਿੰਨਾ ਕੁ ਔਖਾ ਕੰਮ ਆ।
ਠੀਕ ਹੈ ਚਾਚੀ ਜੀ। ਅੰਦਰੇ ਹੀ ਭਾਬੀ ਜੀ?
ਹਾਂਜੀ ਦੀਦੀ, ਅੰਦਰ ਹੀ ਆ, ਆ ਜਾਓ।
ਕੀ ਗੱਲ ਹੋਈ ਭਾਬੀ ਜੀ, ਤੁਸੀਂ ਠੀਕ ਨਹੀਂ ਜੇ?
ਠੀਕ ਨਹੀਂ ਆ? ਮੈਂ ਤੇ ਬਿਲਕੁਲ ਠੀਕ ਆ ਦੀਦੀ, ਤੁਹਾਨੂੰ ਕਿਹਨੇ ਕਿਹਾ ਮੈਂ ਠੀਕ ਨਹੀਂ ਹੈਗੀ?
ਭਾਬੀ ਜੀ, ਚਾਚੀ ਜੀ ਕਹਿਣ ਡੇ ਤੁਸੀਂ ਠੀਕ ਨਹੀਂ ਜੇ।
ਅੱਛਾ ਅੱਛਾ, ਤੁਹਾਨੂੰ ਮੰਮੀ ਨੇ ਕਿਹਾ ਵਾ। ਉਹ ਤੇ ਦੀਦੀ ਮੈਂ ਕੰਮ ਤੋਂ ਬਚਣ ਵਾਸਤੇ ਸਕੀਮ ਬਣਾਈ ਸੀ। ਮੰਮੀ ਸਾਰਾ ਦਿਨ ਮੇਰੇ ਕੋਲ ਕੰਮ ਕਰਾਉਂਦੇ ਸੀ ਤੇ ਆਪ ਤੇ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੇ। ਫਿਰ ਮੈਂ ਬਿਮਾਰ ਹੋਣ ਦੀ ਸਕੀਮ ਬਣਾਈ ਤੇ ਮੇਰੀ ਸਕੀਮ ਕਾਮਯਾਬ ਹੀ ਹੋ ਗਈ। ਵੇਖਿਆ ਨਹੀਂ ਤੁਸੀਂ ਮੰਮੀ ਘਰ ਦੇ ਕੰਮ ਕਿੱਦਾਂ ਕਰਨ ਡੇ ਆ?
ਪਰ ਭਾਬੀ ਜੀ।
ਪਰਪੁਰ ਛੱਡੋ ਦੀਦੀ, ਤੁਸੀਂ ਕੰਮ ਦੱਸੋ ਮੇਰੇ ਨਾਲ ਕੀ ਪੈ ਗਿਆ ਵਾ।
ਕੁਝ ਨਹੀਂ ਭਾਬੀ, ਮੇਰੇ ਨਾਲ ਵੀਰ ਦਾ ਵਿਆਹ ਵਾ ਤੇ ਮੈਂ ਮਹਿੰਦੀ ਲਵਾਉਣ ਆਈ ਹਾਂ, ਪਰ ਮੈਨੂੰ ਨਾ ਕੋਈ ਕੰਮ ਚੇਤੇ ਆ ਗਿਆ, ਮੈਂ ਹੁਣ ਸ਼ਾਮ ਨੂੰ ਆਉਂਦੀ ਆ।
ਫਿਰ ਤੇ ਦੀਦੀ ਤੁਹਾਨੂੰ ਬਹੁਤ ਬਹੁਤ ਵਧਾਈ ਹੋਏ।
ਤੈਨੂੰ ਵੀ ਕਿਰਨ ਬਹੁਤ ਬਹੁਤ ਵਧਾਈਆਂ। ਚੱਲ ਠੀਕ ਆ, ਚੰਗਾ ਫਿਰ ਮੈਂ ਚੱਲਦੀ ਆ।
ਚਲੋ ਠੀਕ ਹੈ ਦੀਦੀ।
ਭਾਬੀ ਕਿੰਨੀ ਚਲਾਕ ਆ, ਕੰਮ ਤੋਂ ਬਚਣ ਵਾਸਤੇ ਕਿੰਨੇ ਬਹਾਨੇ ਲੱਭਦੀ ਫਿਰਦੀ ਆ।
ਪੁੱਤ, ਆ ਗਈ ਆ ਬੜੀ ਛੇਤੀ, ਮਹਿੰਦੀ ਨਹੀਂ ਲਵਾਈ?
ਕੁਝ ਨਹੀਂ ਚਾਚੀ ਜੀ, ਮਹਿੰਦੀ ਕੀ ਲਵਾਉਣੀ, ਮੈਨੂੰ ਨਾ ਕੰਮ ਚੇਤੇ ਆ ਗਿਆ ਸੀ ਤੇ ਮੈਂ ਸ਼ਾਮਾਂ ਨੂੰ ਲਵਾ ਲਾਂਗੀ।
ਠੀਕ ਆ।
ਚਾਚੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਪੁੱਤ, ਕਿਹੜੀ ਗੱਲ ਕਰਨੀ ਮੇਰੇ ਨਾਲ ਤੂੰ?
ਚਾਚੀ ਜੀ, ਤੁਸੀਂ ਤੇ ਕਹਿੰਦੇ ਭਾਬੀ ਠੀਕ ਨਹੀਂ ਆ, ਉਹ ਤੇ ਚੰਗੇ ਭਲੇ ਅੰਦਰ ਬੈਠੇ ਸੀ। ਉਹਨਾਂ ਨੇ ਕੰਮ ਤੋਂ ਬਚਣ ਵਾਸਤੇ ਝੂਠ ਬੋਲਿਆ ਤੁਹਾਡੇ ਨਾਲ ਕਿ ਮੈਂ ਠੀਕ ਨਹੀਂ ਆ।
ਪੁੱਤ, ਮੈਨੂੰ ਤੇ ਇਸ ਗੱਲ ਦਾ ਪਹਿਲਾਂ ਹੀ ਪਤਾ ਵਾ ਕਿ ਕਿਰਨ ਨੇ ਮੇਰੇ ਨਾਲ ਝੂਠ ਬੋਲਿਆ ਵਾ। ਧੀਏ, ਤੈਨੂੰ ਸਕੀਮਾਂ ਬਣਾਉਣ ਦੀ ਕੀ ਲੋੜ ਆ? ਤੂੰ ਉਦਾਂ ਹੀ ਮੈਨੂੰ ਦੱਸ ਦਿੰਦੀ ਵੀ ਮੇਰੇ ਕੋਲ ਕੰਮ ਨਹੀਂ ਹੁੰਦੇ ਤੇ ਮੈਂ ਆਪੇ ਸਾਰੇ ਕੰਮ ਕਰ ਲਿਆ ਕਰਨੇ ਸੀ।
ਚਾਚੀ ਜੀ, ਫਿਰ ਤੁਸੀਂ ਭਾਬੀ ਨੂੰ ਪੁੱਛਿਆ ਕਿਉਂ ਨਹੀਂ ਕਿ ਤੁਸੀਂ ਝੂਠ ਕਿਉਂ ਬੋਲਿਆ? ਤੇ ਨਾਲੇ ਇਹ ਗੱਲ ਸਾਰੀ ਤੁਸੀਂ ਨਾ ਵੀਰ ਨਾਲ ਕਰਨੀ ਸੀ।
ਨਾ ਨਾ ਪੁੱਤ, ਮੈਂ ਨਵ ਨੂੰ ਦੱਸ ਕੇ ਘਰ 'ਚ ਕਲੇਸ਼ ਥੋੜਾ ਪਾਉਣਾ ਵਾ। ਨਾਲੇ ਘਰ ਦੇ ਕੰਮ ਕਿਤੇ ਕਿੰਨੇ ਕੁ ਹੁੰਦੇ ਆ? ਜੇ ਮੈਂ ਨਵ ਨੂੰ ਦੱਸਿਆ ਤੇ ਫਿਰ ਕਿਰਨ ਸੋਚੇਗੀ ਵੀ ਮੰਮੀ ਮੇਰੇ ਖਿਲਾਫ ਨਵ ਦੇ ਕੰਨ ਭਰਦੇ ਆ।
ਹਾਂਜੀ ਚਾਚੀ, ਤੁਹਾਡੀ ਇਹ ਗੱਲ ਬਿਲਕੁਲ ਠੀਕ ਆ।
ਨਾਲੇ ਪੁੱਤ, ਮੈਂ ਇਹ ਸਭ ਕੁਝ ਕਰਕੇ ਆਪਣੇ ਪੁੱਤ ਦਾ ਘਰ ਆਪਣੇ ਹੱਥੀਂ ਥੋੜਾ ਬਰਬਾਦ ਕਰਨਾ ਆ।
ਪਰ ਚਾਚੀ ਜੀ, ਕਿਰਨ ਨੂੰ ਤੁਹਾਡੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ, ਜਿਹਨੂੰ ਇੰਨੀ ਚੰਗੀ ਸੱਸ ਮਿਲੀ ਹੋਵੇ। ਇੱਕ ਮੇਰੀ ਸੱਸ ਆ, ਜੇ ਮੈਂ ਬਿਮਾਰ ਵੀ ਹੋ ਜਾਣਾ, ਉਹਨੇ ਆਪ ਕੋਈ ਕੰਮ ਨਹੀਂ ਕਰਨਾ ਤੇ ਸਾਰੇ ਕੰਮ ਮੇਰੇ ਤੋਂ ਕਰਵਾਉਣੇ ਹੁੰਦੇ ਆ।
ਕੋਈ ਗੱਲ ਨਹੀਂ ਪੁੱਤ, ਪਰ ਤੂੰ ਆਪਣੀ ਸੱਸ ਨਾਲ ਕਦੇ ਵੀ ਕੋਈ ਲੜਾਈ ਝਗੜਾ ਨਾ ਕਰੀਂ, ਬੰਦਾ ਕੰਮ ਕਰਦਾ ਹੀ ਚੰਗਾ ਲੱਗਦਾ ਵਾ।
ਠੀਕ ਹੈ ਚਾਚੀ ਜੀ।
ਚੱਲ ਪੁੱਤ, ਹੁਣ ਤੂੰ ਬਹਿ ਇੱਥੇ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਮੰਮੀ ਜੀ, ਤੁਸੀਂ ਚਾਹ ਰਹਿਣ ਦਿਓ, ਮੈਂ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਾ ਪੁੱਤ, ਤੂੰ ਅੱਗੇ ਠੀਕ ਨੀ ਗੀ, ਤੂੰ ਆਰਾਮ ਕਰ ਅੰਦਰ ਜਾ ਕੇ, ਚਾਹ ਮੈਂ ਆਪੇ ਬਣਾ ਲਿਆਵਾਂਗੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਕੁਝ ਵੀ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਉਹ ਤਾਂ ਮੈਂ ਕੰਮ ਤੋਂ ਬਚਣ ਦੀ ਮਾਰੀ ਨੇ ਤੁਹਾਨੂੰ ਝੂਠ ਬੋਲਿਆ ਸੀ ਕਿ ਮੈਂ ਠੀਕ ਨਹੀਂ ਹੈਗੀ। ਮੈਨੂੰ ਤੁਸੀਂ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਹੈ।
ਨਾ ਪੁੱਤ, ਤੂੰ ਮਾਫੀ ਨਾ ਮੰਗ, ਪਹਿਲਾਂ ਵੀ ਤੇ ਸਾਰੇ ਘਰ ਦੇ ਕੰਮ ਮੈਂ ਹੀ ਕਰਦੀ ਰਹੀ ਆ।
ਮੰਮੀ ਕਰਦੇ ਹੋਵੋਗੇ, ਪਰ ਅੱਜ ਤੋਂ ਬਾਅਦ ਤੁਸੀਂ ਕੋਈ ਕੰਮ ਨਹੀਂ ਕਰਨਾ, ਸਾਰੇ ਘਰ ਦੇ ਕੰਮ ਮੈਂ ਆਪ ਕਰਾਂਗੀ।
ਹਾਂਜੀ ਭਾਬੀ ਜੀ, ਐਦਾਂ ਦੀ ਸੱਸ ਬੜੇ ਕਰਮਾਂ ਵਾਲਿਆਂ ਨੂੰ ਮਿਲਦੀ ਆ ਤੇ ਤੁਸੀਂ ਬੜੇ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਸਾਡੀ ਚਾਚੀ ਵਰਗੀ ਸੱਸ ਮਿਲੀ।
ਹਾਂਜੀ ਦੀਦੀ, ਉਹ ਤੇ ਮੈਂ ਸੱਚੀ ਬੜੀ ਕਰਮਾਂ ਵਾਲੀ ਆ ਜਿਹੜੀ ਮੈਨੂੰ ਮੰਮੀ ਵਰਗੀ ਸੱਸ ਮਿਲੀ। ਮੈਂ ਤੇ ਐਵੇਂ ਕੰਮ ਤੋਂ ਬਚਣ ਦੀ ਮਾਰੀ ਸਕੀਮਾਂ ਲਾਉਂਦੀ ਰਹੀ। ਮੰਮੀ ਜੀ, ਮੈਨੂੰ ਮਾਫ ਕਰ ਦਿਓ।
ਚੱਲ ਕੋਈ ਗੱਲ ਨਹੀਂ ਪੁੱਤ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹਾਂਜੀ ਭਾਬੀ, ਚਾਚੀ ਬਿਲਕੁਲ ਸਹੀ ਕਹਿੰਦੇ ਨੇ।
ਚਲੋ ਦੀਦੀ, ਹੁਣ ਮੈਂ ਤੁਹਾਡੇ ਤੇ ਚਾਹ ਬਣਾ ਕੇ ਲਿਆਉਣੀ ਆ, ਗੱਲਾਂ ਗੱਲਾਂ ਵਿੱਚ ਮੈਨੂੰ ਤੇ ਚੇਤਾ ਹੀ ਭੁੱਲ ਗਿਆ।
ਚਲੋ ਠੀਕ ਹੈ ਭਾਬੀ, ਛੇਤੀ ਬਣਾ ਕੇ ਲਿਆਓ, ਫਿਰ ਮੈਂ ਮਹਿੰਦੀ ਲਵਾ ਕੇ ਘਰ ਨੂੰ ਜਾਂਦੀ ਆ।
ਚਲੋ ਠੀਕ ਹੈ ਦੀਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਤੁਹਾਨੂੰ ਇਹ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ।
ਤੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਣਾ ਆ। ਤੇ ਬਾਕੀ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤੇ ਜੇਕਰ ਸਾਡੀ ਇਸ ਵੀਡੀਓ ਨੂੰ ਤੁਸੀਂ ਸਾਡੇ Facebook page ਦੇ ਉੱਤੇ ਦੇਖ ਰਹੇ ਜੇ ਤੇ ਸਾਡੇ ਪੇਜ ਨੂੰ ਵੀ ਜ਼ਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ ਕਰਕੇ ਜਾਇਓ।
ਤੇ ਸਾਡੀ ਇਸ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜਾ ਮੈਸੇਜ ਆ ਉਹ ਜ਼ਰੂਰ ਪਹੁੰਚ ਸਕੇ ਵੀ ਕਦੇ ਵੀ ਸਕੀਮਾਂ ਨਹੀਂ ਲਾਉਣੀਆਂ ਚਾਹੀਦੀਆਂ, ਕਿਉਂਕਿ ਸਕੀਮਾਂ ਲਾਉਣ ਦੇ ਨਾਲ ਘਰ ਖਰਾਬ ਹੋ ਜਾਂਦੇ ਆ, ਘਰ ਦਾ ਮਾਹੌਲ ਜਿਹੜਾ ਖਰਾਬ ਹੋ ਜਾਂਦਾ ਆ। ਸੋ ਘਰ ਦੇ ਵਿੱਚ ਕੰਮ ਕਿਤੇ ਕਿੰਨੇ ਕੁ ਹੁੰਦੇ ਆ, ਥੋੜ੍ਹੇ ਬਹੁਤੇ ਦੇ ਕੰਮ ਹੁੰਦੇ, ਤੇ ਜੇ ਉਹ ਵੀ ਆਪਾਂ ਸਕੀਮਾਂ ਲਾ ਲਾ ਕੇ, ਬਹਾਨੇ ਲਾ ਲਾ ਕੇ ਬਚਣ ਲੱਗੇ ਤੇ ਇਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਘਰ ਦਾ ਮਾਹੌਲ ਖਰਾਬ ਹੁੰਦਾ ਆ। ਸੋ ਕਦੇ ਵੀ ਇਹੋ ਜਿਹੀਆਂ ਸਕੀਮਾਂ ਨਾ ਲਾਇਆ ਕਰੋ। ਇਹ ਦੋਨਾਂ ਵਾਸਤੇ ਮੈਸੇਜ ਆ, ਸੱਸਾਂ ਵਾਸਤੇ ਵੀ ਤੇ ਨੂੰਹਾਂ ਵਾਸਤੇ ਵੀ। ਤੇ ਬਾਕੀ ਇਸ ਮੈਸੇਜ ਨੂੰ ਜਿਹੜਾ ਜ਼ਰੂਰ ਦਿਲ ਦੇ ਵਿੱਚ ਵਸਾਇਓ ਕਿ ਇਹ ਸਕੀਮਾਂ ਜਿਹੜੀਆਂ ਥੋੜ੍ਹੀਆਂ ਘੱਟ ਲਾਇਆ ਕਰੋ ਕੰਮ ਤੋਂ ਬਚਣ ਦੀਆਂ। ਤੇ ਬਾਕੀ ਚਲੋ ਠੀਕ ਆ, ਜਲਦੀ ਮਿਲਦੇ ਆ ਤੁਹਾਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ। ਤੇ ਇਸ ਦੇ ਨਾਲ ਨਾਲ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਜੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਜੀ mr and Mrs kahlon, ਦੂਜੀ ਹੈਗੀ ਆ ਜੀ ਕਿਰਨਵੀਰ ਕਾਹਲੋਂ, ਤੇ ਇੱਕ ਵਿੱਕੇ ਦੀ ਹੈਗੀ ਆ ਜੀ ਨਿੱਕਾ ਕਾਹਲੋਂ। ਤਿੰਨਾਂ ਆਈਡੀਆਂ ਨੂੰ ਤੁਸੀਂ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਜੇ। ਉਹਦੇ ਉੱਤੇ ਆਪਣੀਆਂ ਰੈਗੂਲਰ ਜਿਹੜੀਆਂ ਰੀਲਸ ਵਗੈਰਾ ਉਹ ਅਪਡੇਟ ਹੁੰਦੀਆਂ ਰਹਿੰਦੀਆਂ ਨੇ। ਤੇ ਚਲੋ ਠੀਕ ਆ, ਜਲਦੀ ਮਿਲਦੇ ਆ ਹੁਣ ਤੁਹਾਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।